ਖੰਨਾ ਦੇ ਰਹਿਣ ਵਾਲੇ ਅਤੇ ਸਾਬਕਾ ਥਾਣੇਦਾਰ ਰਣਜੀਤ ਸਿੰਘ ਨੇ ਲੁਧਿਆਣਾ ਦੇ ਜ਼ਿਲ੍ਹਾ ਅਟਾਰਨੀ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਕਿ ਜ਼ਿਲ੍ਹਾ ਅਟਾਰਨੀ ਨੇ ਵਿਰੋਧੀ ਪਾਰਟੀਆਂ ਤੋਂ ਪੈਸੇ ਲੈ ਕੇ ਉਸ ਦੇ ਖਿਲਾਫ ਕੇਸ ਕਰਵਾ ਦਿੱਤਾ ਹੈ। ਉਹ ਬੇਤੁਕੀਆਂ ਦਲੀਲਾਂ ਦੇ ਕੇ ਕਹਿ ਰਿਹਾ ਕਿ ਵਿਦੇਸ਼ ਬੈਠਾ NRI ਇੱਥੇ ਆ ਕੇ ਆਪਣੇ ਬਿਆਨ ਦਰਜ ਕਰਵਾਉਣ, ਜਦ ਕਿ ਉਸ ਨੂੰ ਉਸ ਦੀ ਜਾਨ ਦਾ ਖਤਰਾ ਹੈ। ਕੀ ਇਹ ਮਾਮਲਾ, ਤੁਸੀਂ ਸੁਣ ਲਵੋ।
ਪਾਵਰ ਆਫ ਅਟਾਰਨੀ ਦਿੱਤੀ ਹੋਈ ਹੈ, ਜਿਹੜੇ ਮਾਲਕ ਨੇ ਪਾਵਰ ਆਫ ਅਟਾਰਨੀ ਤੁਹਾਨੂੰ ਦਿੱਤੀ ਹੈ, ਉਹ ਤੁਹਾਡੇ ਨਾਲ ਸਹਿਮਤ ਹੈ?
ਬਿਲਕੁਲ ਸਹਿਮਤ ਨੇ ਜੀ।
ਤੇ ਫਿਰ ਇਹ ਇਹਨਾਂ ਦਾ ਕਾਰਨ ਕੀ ਹੈ ਵੀ ਉਹਨਾਂ ਨੂੰ ਕਹਿ ਰਹੇ ਨੇ ਵੀ ਉਹਨਾਂ ਨੂੰ ਬ- ਬੁਲਾਓ ਇੱਥੇ?
ਇਹ ਕਾਰਨ ਇਹ ਹੈ ਜੀ ਅਹ, ਵੀ ਉਹ ਹੈਰਾਨ ਕਰਾਂਗੇ, ਇੱਥੇ ਆ ਕੇ ਆ ਗਏ, ਆਪਾਂ ਇੱਥੇ ਕੋਈ ਪੁਲਿਸ ਨਾਲ ਮਿਲ ਮਿਲਾ ਕੇ ਝੂਠਾ ਕੇਸ ਪਾ ਦਾਂਗੇ, ਕਰੋੜਾਂ ਦੀ ਜਾਇਦਾਦ ਆ।
ਮਹਿੰਗੀ ਪ੍ਰਾਪਰਟੀ ਕਰਕੇ, ਵੱਡੀ ਪ੍ਰਾਪਰਟੀ ਕਰਕੇ ਉਹਨਾਂ ਨੂੰ ਖੱਜਲ ਖੁਆਰ ਵਾਸਤੇ NRI ਕਈ ਵਿਦੇਸ਼ਾਂ ਤੋਂ, ਬਾਹਰ ਤੋਂ ਡਰਦੇ ਹੀ ਨਹੀਂ ਆਉਂਦੇ ਵੀ ਸਾਨੂੰ ਕਿਤੇ ਪੰਜਾਬ 'ਚ ਉਲਝਾਇਆ ਨਾ ਜਾਵੇ। ਇਹ ਸਾਡੀ ਜਿਹੜੀ ਪੁਲਿਸ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਝੂਠੇ ਕੇਸ 'ਚ ਫਸਾ ਕੇ ਕਿਸੇ ਤਰ੍ਹਾਂ ਕਿਸੇ ਫਸਾ ਲੂਗਾ। ਜਿਵੇਂ ਮਹਿੰਗੀ ਪ੍ਰਾਪਰਟੀ, ਉਹ ਦੋ ਕਰੋੜ ਦੀ ਪ੍ਰਾਪਰਟੀ ਹੈ, ਚਾਰ ਕਰੋੜ ਦੀ ਪ੍ਰਾਪਰਟੀ ਹੈ, ਜਦੋਂ ਪਾਵਰ ਆਫ ਅਟਾਰਨੀ ਦੇ ਦੀ, ਮੁਖਤਿਆਰਨਾਮਾ ਦੇ ਦਿਆ, ਉਹ ਸਾਰਾ ਜਿਹੜੇ ਕੇਸ ਚੱਲਦੇ ਆ, ਪਹਿਲਾਂ ਵੀ ਲੋਕ ਇਸੇ ਤਰ੍ਹਾਂ ਕੇਸ ਲੜਦੇ ਆ, ਜਿਵੇਂ ਅਟਾਰਨੀ ਦੇ ਦਿੰਦਾ, ਮੁਖਤਿਆਰਨਾਮਾ ਦੇ ਦਿੰਦਾ, ਉਹਦੇ ਮੁਤਾਬਕ ਸਾਰਾ ਕੁਝ ਹੁੰਦਾ। ਪਰ ਇਹ ਜਿਹੜੀਆਂ ਗਲਤ ਕਾਨੂੰਨੀ ਸਲਾਹ ਦੇ ਕੇ, ਪਹਿਲਾਂ ਹੋਰ ਵੀ ਹੈ, ਡੀਏ ਦੇ ਟੇਬਲਾਂ ਤੇ ਮਹੀਨਾ ਮਹੀਨਾ, ਦੋ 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 ਮਹੀਨੇ ਫਾਈਲਾਂ ਪਈਆਂ ਰਹਿੰਦੀਆਂ, ਜਦ ਕਿ ਸਿਰਫ ਚੈੱਕ ਕਰਕੇ ਸਾਈਨ ਕਰਨੇ ਹੁੰਦੇ। ਦੋ ਦੋ ਮਹੀਨੇ ਤਾਂ ਰੱਖਦੇ ਆ ਵੀ ਪਾਰਟੀ ਆ ਜੇ ਪੈਸੇ ਦੇਣ ਵਾਲੀ, ਜਾਂ ਤਾਂ ਰਕਵਾਉਣ ਵਾਲਾ ਆ ਜਾਊਗਾ ਜਾਂ ਸਲਾਹ ਦੇਣ ਵਾਲਾ ਆ ਜਾਊਗਾ ਕੋਈ ਨਾ ਕੋਈ। ਜਦੋਂ ਪਾਰਟੀ ਨਹੀਂ ਜਾਂਦੀ ਤਾਂ ਇਹ ਗਲਤ ਰਾਏ ਦੇ ਕੇ ਦੋਸ਼ੀ ਨੂੰ ਜਿਹੜਾ ਬਚਾਉਣ ਵਾਸਤੇ ਵੱਡੀਆਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਜਿਹਦਾ ਪਰਦਾਫਾਸ਼ ਕਰਨ ਲਈ ਅੱਜ ਸਾਡੇ ਕੋਲੇ ਰਣਜੀਤ ਸਿੰਘ ਜੀ ਆਏ ਆ। ਪਹਿਲਾ ਐਗਜ਼ਾਮਪਲ ਮੇਰੇ ਕੋਲ ਹੈ, ਇਹ ਤੋਂ ਇਲਾਵਾ ਸਾਡੇ ਕੋਲ ਦੋ ਚਾਰ ਹੋਰ ਵੀ ਉਦਾਹਰਨਾਂ, ਇਹ ਡੀਏ ਦੇ ਪੱਟੇ ਹੋਏ ਲੋਕ ਇੱਥੇ ਆਉਂਦੇ ਨੇ, ਜਿਨ੍ਹਾਂ ਕਰਕੇ ਲੋਕਾਂ ਨੂੰ ਖੱਜਲ ਖੁਆਰ ਹੁੰਦਾ ਪੈਂਦਾ। ਇਹ ਸਰਕਾਰ ਦੇ ਅਹ ਜਦੋਂ ਸਰਕਾਰੀ ਪੈਸਾ ਲੈਂਦੇ ਨੇ, ਸਰਕਾਰੀ ਤਨਖਾਹ ਲੈਂਦੇ ਨੇ, ਉਹ ਲੋਕਾਂ ਨੂੰ ਰਿਲੀਫ ਦੇ ਦਿਵਾਉਣ ਵਾਸਤੇ ਵੀ ਤੁਸੀਂ ਲੋਕਾਂ ਨੂੰ ਰਿਲੀਫ ਜਾਂ ਨਿਆਂ ਦਵਾਓ, ਕਿਵੇਂ ਕਾਰਵਾਈ ਬਣਦੀ ਹੈ। ਪਰ ਇਹ ਲੋਕਾਂ ਨੂੰ ਦੋਨੇ ਹੱਥ ਲੁੱਟਦੇ ਆ, ਉਧਰ ਦੋਸ਼ੀਆਂ ਨੂੰ ਬਚਾ ਕੇ ਲੁੱਟਦੇ ਆ ਪੈਸਾ, ਉਧਰ ਸਰਕਾਰੀ ਦਰਬਾਰੇ ਇਹਨਾਂ ਦੀਆਂ ਜੇਬਾਂ ਜਿਹੜੀਆਂ ਪੈਨਸ਼ਨਾਂ, ਪਹਿਲਾਂ ਤਨਖਾਹਾਂ ਨਾਲ, ਫਿਰ ਪੈਨਸ਼ਨਾਂ ਨਾਲ ਭਰੀਆਂ ਜਾਂਦੀਆਂ। ਤੇ ਇਹ ਸਾਰਾ ਹੀ ਜਿਹੜਾ ਹੈਗਾ ਇੱਕ ਬਣਾਇਆ ਵਾ ਇਹਨਾਂ ਨੇ ਆਪਣਾ ਢਾਂਚਾ ਖਾਣ ਪੀਣ ਦਾ। ਇਸ ਕਰਕੇ ਸਰਕਾਰਾਂ ਬੁਰੀ ਤਰ੍ਹਾਂ ਫੇਲ ਹੋ ਚੁੱਕੀਆਂ। ਕੋਈ ਸਰਕਾਰ ਮਤਲਬ ਕਾਮਯਾਬ ਨਹੀਂ ਹੋ ਸਕੀ ਕਰਪਸ਼ਨ ਖਤਮ ਕਰਨ ਵਾਸਤੇ। ਜੇਕਰ ਦੇਖੀਏ, ਅੱਜ ਕੱਲੇ ਕੱਲੇ ਟੇਬਲ ਤੇ ਕਰਪਸ਼ਨ ਹੋ ਰਹੀ ਹੈ। ਕਿਸੇ ਵੀ ਟੇਬਲ ਤੇ ਚਲੇ ਜਾਓ, ਕਿਸੇ ਟੇਬਲ ਦਾ ਸਾਤੋਂ ਡਾਟਾ ਪੁੱਛ ਲਓ, ਰਿਕਾਰਡ ਪੁੱਛ ਲਓ, ਅਸੀਂ ਤੁਹਾਨੂੰ ਡਾਟਾ ਕੱਢ ਕੇ ਦੇ ਦਾਂ ਵੀ ਆਹ ਟੇਬਲ ਤੇ ਆਹ ਬੀਡੀਪੀਓ ਦਫ਼ਤਰ ਚੱਲ ਰਿਹਾ, ਆਹ ਡੀਡੀਪੀਓ ਦਫ਼ਤਰ ਚੱਲ ਰਿਹਾ, ਆਹ ਡੀਏ ਦੇ ਦਫ਼ਤਰ 'ਚ ਚੱਲ ਰਿਹਾ। ਜਿਹੜੇ ਜਿਹੜੇ ਟੇਬਲ ਤੇ ਤੁਹਾਨੂੰ ਕਰਪਸ਼ਨ ਦਾ ਪੁੱਛਣਾ, ਅਸੀਂ ਉਹ ਚੋਰ ਮੋਰੀਆਂ ਇਹਨਾਂ ਦੀਆਂ ਦੱਸ ਦਾਂਗੇ।
ਕੁਮੜਾ ਸਾਹਿਬ, ਪਿਛਲੇ ਦਿਨੀਂ ਜਿਹੜਾ ਐਡਾ ਉੱਚ ਅਧਿਕਾਰੀ ਫੜਿਆ ਪੰਜਾਬ ਪੁਲਿਸ ਦਾ, ਉਹਦੇ ਨਾਲ ਨਕੇਲ ਪਈ ਜਾਂ ਨਹੀਂ?
ਉਹ ਜਿਹੜਾ ਮਗਰਮੱਛ ਫੜਿਆ, ਉਹਨੂੰ ਫੜਨ ਵਾਸਤੇ ਪਹਿਲਾਂ ਤਾਂ ਉਸ ਵੀਰ ਦਾ ਧੰਨਵਾਦ ਜਿਹੜੇ ਨੇ ਫੜਾਇਆ।
ਜਿਗਰਾ ਚਾਹੀਦਾ। ਪਰ ਅਸੀਂ ਪਹਿਲਾਂ ਹੀ ਦੋ ਸਾਲ ਤੋਂ ਪਿੱਛੇ ਜਾਂ ਚਾਰ ਸਾਲ ਤੋਂ ਕਹਿ ਰਹੇ ਹਾਂ ਵੀ ਜਿਹੜਾ ਡੀਸੀ ਦਫ਼ਤਰ, ਐਸਐਸਪੀ ਦਫ਼ਤਰ, ਇਹ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ। ਇੱਥੇ ਕੋਈ ਵੀ ਰਿਸ਼ਵਤ ਦੇ ਬਿਨਾਂ ਕੰਮ ਨਹੀਂ ਹੁੰਦਾ। ਪਰ ਲੇਕਿਨ ਉਸਨੇ ਸਾਬਤ ਕਰਤਾ ਵੀ ਆਹ ਬੰਦਾ ਜਿਹੜਾ ਕਰਪਸ਼ਨ ਕਰ ਰਿਹਾ, ਜਿਹਦੇ ਕੋਲ ਲੋਕਾਂ ਦੇ ਕੰਮਾਂ ਕਾਰਾਂ ਲਈ ਵਿਹਲ ਨਹੀਂ ਸੀ। ਔਰ ਮੰਥਲੀ ਵਾਲਾ ਕਹਿੰਦਾ ਮੈਂ ਪੰਜ ਲੱਖ ਰੁਪਇਆ ਦੇਣਾ ਮੰਨ ਗਿਆ, ਪੰਜ ਲੱਖ ਮੰਥਲੀ ਦੇ ਰਿਹਾ ਬੰਦਾ, ਕਹਿੰਦਾ ਤਿੰਨ ਲੱਖ ਰੁਪਇਆ ਦੀਵਾਲੀ। ਇੱਥੇ ਇਹ ਅਫਸਰ ਬੈਠੇ ਨੇ, ਤਿੰਨ ਤਿੰਨ ਲੱਖ ਰੁਪਏ ਦੀ ਦੀਵਾਲੀ ਮੰਗ ਰਹੇ ਸੀ ਲੋਕਾਂ ਤੋਂ, ਇੱਕ ਇੱਕ ਬੰਦੇ ਤੋਂ, ਜਿਹਦੇ ਕੋਲ ਤਿੰਨ ਜ਼ਿਲ੍ਹੇ ਨੇ। ਉਹ ਮਗਰਮੱਛ ਅੱਜ ਉਹ ਵੀ ਅੱਜ ਕਹਿੰਦਾ ਮੇਰੇ ਨਾਲ ਧੱਕਾ ਹੋ ਰਿਹਾ, ਜਿਹਦੇ ਘਰੇ ਕਰੋੜਾਂ ਰੁਪਇਆ ਮਿਲ ਰਿਹਾ, ਤਿੰਨ ਤਿੰਨ ਕਿਲੋ, ਢਾਈ ਢਾਈ ਕਿਲੋ ਸੋਨਾ ਮਿਲ ਰਿਹਾ, ਚਾਲੀ ਚਾਲੀ ਬੋਤਲਾਂ, ਪੰਜਾਹ ਪੰਜਾਹ ਸ਼ਰਾਬ ਦੀਆਂ ਨਿਕਲ ਰਹੀਆਂ, ਉਹ ਕਹਿੰਦਾ ਮੇਰੇ ਨਾਲ ਧੱਕਾ ਹੋ ਗਿਆ। ਜਦੋਂ ਲੋਕਾਂ ਦੀ ਤੁਸੀਂ ਜ਼ਿੰਦਗੀ ਖਰਾਬ ਕਰਦੇ, ਲੋਕਾਂ ਨੂੰ ਤੁਸੀਂ ਜੇਲ੍ਹਾਂ 'ਚ ਭੇਜਦੇ ਝੂਠੇ ਕੇਸ ਪਾ ਕੇ, ਕਿਸੇ ਨੂੰ ਚਿੱਟੇ ਦਾ, ਕਿਸੇ ਦਾ ਮਰਡਰ ਦਾ, ਉਦੋਂ ਲੋਕਾਂ ਨਾਲ ਧੱਕਾ ਨਹੀਂ ਹੁੰਦਾ। ਪਰ ਅੱਜ ਕਹਿੰਦਾ ਡੀਆਈਜੀ ਮੇਰੇ ਨਾਲ ਧੱਕਾ ਹੋ ਗਿਆ।
ਜਿਹੜੇ ਡੀਏ ਨੇ ਇਸ ਤਰ੍ਹਾਂ ਪੈਸੇ ਲੈ ਕੇ ਸਲਾਹ ਦਿੱਤੀ ਹੈ, ਉਹ ਡੀਏ ਦਾ ਫਾਦਰ, ਮੈਂ ਪੁਲਿਸ ਅਫਸਰ ਸੀ, ਖੰਨੇ ਮੈਂ ਫੜਿਆ ਸੀ। ਫੜ ਖੰਨੇ ਜਦੋਂ ਉਹਦਾ ਉਹਦਾ ਚਲਾਨ ਕੀਤਾ, ਇਹ ਡੀਏ ਅੰਡਰ ਅਪਰੈਸਰ ਆਪਣੇ ਪਿਓ ਨੂੰ ਬਚਾਉਣਾ ਚਾਹੁੰਦਾ ਸੀ। ਆ ਮੈਂ ਉਹਦੇ ਪਿਓ ਦੇ ਉੱਤੋਂ ਬਹੁਤ ਜ਼ਿਆਦਾ ਸਰਟੀਫਿਕੇਟ ਜਾਅਲੀ ਬਣਾਏ ਹੋਏ ਫੜੇ ਸੀ ਤੇ ਉਸ ਤੇ ਉਹਦੀ ਸਜ਼ਾ- ਸਜ਼ਾ ਹੋਈ ਆ। ਆ ਉਹਦੀ ਐਫ ਆਈ ਆਰ ਹੈ। ਇਹ ਬਦਲੇਖੋਰੀ ਖਤ ਖਾਤਰ ਉਸਨੇ ਡੀਏ ਨੇ ਗਲਤ ਸਲਾਹ ਦਿੱਤੀ ਹੈ। ਆ ਐਫ ਆਈ ਆਰ ਦੀ ਨਕਲ ਹੈ, ਐਫ ਆਈ ਆਰ ਦੇ ਉੱਤੇ ਲਿਖਿਆ ਹੈ ਬਕਾਇਦਾ ਤੌਰ ਤੇ ਮੇਰਾ ਨਾਂ, ਮੇਰੇ ਵੱਲੋਂ ਜਿਮਨੀਆਂ ਚੜ੍ਹੀਆਂ ਹੋਈਆਂ ਨੇ। ਬੜੀਆਂ ਜਿਮਨੀਆਂ ਬਣਾਉਂਦੇ ਆ ਕੇਸ ਡਾਇਰੀ ਇਹ ਡਾਇਰੀਆਂ ਚੜ੍ਹੀਆਂ ਹੋਈਆਂ ਨੇ।
ਔਨ ਡਿਊਟੀ।
ਇਹ ਮਤਲਬ ਕਿ ਇੱਕ ਬਦਲਾ ਲੈਣ ਵਾਸਤੇ ਹੁਕਮ ਹੈ। ਇਹਨੇ ਆਪ ਖੁਦ ਵੀ, ਮੈਨੂੰ ਸ਼ੱਕ ਹੈ, ਕਿਉਂਕਿ ਇਹਦੇ ਘਰੇ ਅਹ, ਸਾਡੇ ਨਜਾਇਜ਼ ਸਰਟੀਫਿਕੇਟ, ਜਾਅਲੀ ਸਰਟੀਫਿਕੇਟ ਬਣਾਉਣ ਦੀ ਫਰਮ ਸੀ। ਇਹ ਬਹੁਤ ਜ਼ਿਆਦਾ ਸਰਟੀਫਿਕੇਟ ਹੋਈ ਸੀ। ਹੋ ਸਕਦਾ, ਮੈਨੂੰ ਇਹ ਲੱਗਦਾ ਹੈ, ਕਿਉਂਕਿ ਪੜ੍ਹਨ ਦੇ ਵਿੱਚ ਤਾਂ ਉਹ ਲਾਇਕ ਨਹੀਂ ਹੈਗਾ, ਵੀ ਉਹ ਡੀਏ ਲੱਗਿਆ ਹੀ ਇਸ ਕਰਕੇ ਆ, ਉਹਨੇ ਕੋਈ ਜਾਅਲੀ ਸਰਟੀਫਿਕੇਟ ਜਾਂ ਜਾਤ ਦਾ ਦਿੱਤਾ ਜਾਂ ਆਪਣੀ ਐਜੂਕੇਸ਼ਨ ਦਾ ਦਿੱਤਾ।
ਅੱਛਾ ਜੀ, ਇਹਦੇ ਵਿਰੁੱਧ ਤੁਸੀਂ ਕੋਈ ਸ਼ਿਕਾਇਤ ਇਹ ਤਾਂ ਉੱਚ ਅਧਿਕਾਰੀ ਨੂੰ ਵੀ
ਕੀਤੀ ਸੀ।
ਡਾਇਰੈਕਟਰ ਨੂੰ।
ਕੀਤੀ ਸੀ, ਸੁਣੀ ਨਹੀਂ।
ਉਹਨਾਂ ਨੇ ਕੀ ਕੀਤਾ?
ਉਹ ਕਹਿੰਦੇ ਵੀ ਉਹਨੂੰ ਲੈ ਕੇ ਆਓ, ਐਨ ਆਰ ਆਈ ਨੂੰ ਬੁਲਾਓ।
ਜਿਹੜੀ ਅਟਾਰਨੀ ਦੇ ਗਈ।
NRI ਕਿਉਂ ਨਹੀਂ ਆ ਰਿਹਾ? ਇੱਕ ਇੱਕ ਵੈਸੇ ਕਾਰਨ?
ਕਾਰਨ ਇੱਕ ਤਾਂ ਪੈਸਾ ਬੜਾ ਲੱਗਦਾ ਜੀ, ਇੱਕ ਉਹਨੂੰ ਖਤਰਾ ਬੜਾ ਹੈ, ਕਿਉਂਕਿ ਜ਼ਮੀਨ ਬਹੁਤ ਜ਼ਿਆਦਾ ਕੋਸਟਲੀ ਹੈ ਇਹ।
ਮਤਲਬ ਉਹਨੂੰ ਆਪਣੀ ਜਾਨ ਮਾਲ ਦਾ ਖਤਰਾ ਹੈਗਾ ਇਸ ਲਈ
ਬਹੁਤ ਬਹੁਤ ਜ਼ਿਆਦਾ ਖਤਰਾ, ਖਤਰਾ ਨਹੀਂ, ਬਹੁਤ ਜ਼ਿਆਦਾ ਖਤਰਾ।
ਸਾਡੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਉਹ ਨੌਕਰੀਆਂ ਲੈਣ ਆਣਗੇ ਕੁਛ, ਉਹ ਤਾਂ ਆਪਣੀ ਪ੍ਰਾਪਰਟੀਆਂ ਨੂੰ ਬਚਾਉਣ ਲਈ ਵੀ ਇੱਥੇ ਤੱਕ ਕਿ ਡਰਦਾ ਇੰਨਾ ਮਰਿਆ ਹੈ, ਆਪਣੀ ਪ੍ਰਾਪਰਟੀਆਂ ਨੂੰ ਬਚਾਉਣ ਲਈ ਤਰੀਕਾਂ 'ਚ, ਕੋਰਟਾਂ 'ਚ ਕੰਪਲੇਂਟਾਂ ਦੇਣ ਵੀ ਨਹੀਂ ਆਉਂਦੇ ਹੈ। ਐਡੇ NRI ਡਰੇ ਪਏ ਨੇ।
ਇਸ ਮਾਮਲੇ ਬਾਰੇ ਜਦੋਂ ਜ਼ਿਲ੍ਹਾ ਅਟਾਰਨੀ ਪੁਨੀਤ ਜੱਗੀ ਦਾ ਪੱਖ ਲੈਣਾ ਚਾਹਿਆ ਤਾਂ ਉਹਨਾਂ ਕਿਹਾ ਕਿ ਉਹ ਰਣਜੀਤ ਸਿੰਘ ਨੂੰ ਤਾਂ ਜਾਣਦਾ ਹੀ ਨਹੀਂ ਅਤੇ ਉਹ ਦੋਸ਼ ਜੋ ਲਗਾ ਰਿਹਾ ਉਹਨਾਂ ਵਿੱਚ ਕੋਈ ਸੱਚਾਈ ਨਹੀਂ। ਬਿਊਰੋ ਰਿਪੋਰਟ, ਡੇਲੀ ਰਾਬਤਾ ਟੀਵੀ ਅਤੇ Rabta Punjab.